ਮੋਗੇ ਲੱਗੇ ਪਏ ਆ।
ਪਛਾਣ ਵਾਲੇ ਪਾਸੇ ਦੀ ਧਾਰਾ ਮਾਰਦੇ ਚਾਹੇ ਉਹ ਉਹ ਕੰਮ ਨਹੀਂ ਹੈਗਾ। ਕਿੰਨਾ ਦੁੱਧ ਦੱਸਿਆ?
ਅਠਾਰਾਂ ਕਿਲੋ ਅੱਜ ਦੇਵਾਂ, ਵੀਹ ਦੀ ਓਟ ਦੇ ਦੇਵਾਂਗੇ।
ਠੀਕ ਹੈ ਗੱਲ। ਲੈ ਇੱਥੋਂ ਇੱਥੋਂ ਕਰਾ ਦੇ ਇੱਕ, ਲੈ ਲੈ ਇੱਥੋਂ ਮਾਰਦੇ ਆ।
ਹਾਂਜੀ ਪੂਰੀ।
ਲੈ ਸੱਜਣੋ, ਅੱਜ ਨਾ ਤੋਹਫੇ ਪੀਸ ਦਿਖਾ ਦੇਣੇ ਆ ਬਾਈ ਮਨੀ ਕੋਲੇ, ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ ਪਹੁੰਚੇ ਹੋਏ ਆ। ਝੋਟੀਆਂ ਬਾਈ ਕਹਿੰਦਾ ਲੈਣੀਆਂ ਦੀ ਦਸ ਤੋਂ ਬਾਰਾਂ, ਪਰ ਇਹ ਮੰਨ ਲਓ ਵੀ ਸੂਏ ਦੀ ਘਾਟ ਹੋਣ ਕਾਰਨ ਅੱਜ ਝੋਟੀਆਂ ਬਾਈ ਕਹਿੰਦਾ ਛੇ ਹੀ ਮਿਲੀਆਂ ਨੇ, ਤੇ ਮਿਲੀਆਂ ਨੇ ਇਹ ਮੰਨ ਲਓ ਮੰਨ ਲਓ ਵੀ ਟੌਪ ਤੋਂ ਟੌਪ ਕੁਆਲਿਟੀ ਦੀਆਂ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਕਰੀ ਲਿਆ ਕੈਮਰਾ ਇੱਧਰਲੇ ਬੰਨੇ। ਹੋਰ ਮਨੀ ਕਿਵੇਂ ਆ?
ਵਧੀਆ, ਸਤਿ ਸ਼੍ਰੀ ਅਕਾਲ ਬਾਈ ਜੀ।
ਚੜ੍ਹਦੀ ਕਲਾ
ਵਧੀਆ ਜੀ, ਸਵਾਗਤ ਕੀਤਾ ਜਾਂਦਾ ਤੁਹਾਡੇ ਚਰਨ ਸਿੰਘ ਡੇਅਰੀ ਫਾਰਮ ਤੇ।
ਚੱਲਦਾ, ਮਾਰੋ ਮਾਰ ਕੰਮ।
ਵਾਹਿਗੁਰੂ ਜੀ ਮਿਹਰ ਹੈ ਜੀ ਪੂਰੀ।
ਠੀਕ ਹੈ ਗੱਲ, ਬੋਲ ਨੰਬਰ ਤੇਰਾ।
ਇੰਸਟਾਗ੍ਰਾਮ ਤੇ ਆਪਣਾ ਪੇਜ ਵੀ ਹੈ ਚਰਨ ਸਿੰਘ ਡੇਅਰੀ ਫਾਰਮ, ਫੇਸਬੁੱਕ, YouTube।
ਠੀਕ ਹੈ, ਤਿੰਨੇ ਪਾਸੇ ਫੋਲੋ ਕਰ ਲਿਓ, ਜ਼ਿਆਦਾ ਤੋਂ ਜ਼ਿਆਦਾ ਕਰ ਲਿਓ।
ਹਾਂਜੀ, ਫੋਲੋ।
ਨੰਬਰ ਬੋਲ ਦੇ ਜਰਾ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਠੀਕ ਹੈ ਜੀ।
ਹਾਂਜੀ।
ਤੇ ਸ਼ੁਰੂਆਤ ਫਿਰ ਆ ਝੋਟੀ ਤੋਂ ਕਰ ਲਈਏ।
ਆਹ ਝੋਟੀ ਚੌਗੀ ਕੱਟੀ ਦੇਖ ਬਾਈ,
ਆ ਮਾਰ ਗਰੀ ਕੈਮਰਾ ਫੇਸ ਤੋਂ ਲਾ ਕੇ ਆਰਡਰ ਕੁਆਲਿਟੀ ਤੇ ਨਸਾਂ ਨੁਸਾਂ ਕਰਾ ਦੀ ਚੈੱਕ ਝੋਟੀ ਦੇ। ਜਿਵੇਂ ਤੁਹਾਨੂੰ ਸ਼ੁਰੂ 'ਚ ਹੀ ਕਿਹਾ ਸੀ ਬਾਈ ਕਹਿੰਦਾ ਲੈਣੀਆਂ ਬਾਰਾਂ ਤੇਰਾਂ ਦੀ, ਪਰ ਸੂਏ ਦੀ ਘਾਟ ਕਾਰਨ ਵੀ ਛੇ ਝੋਟੀ ਮਿਲੀਆਂ ਨੇ।
ਥੋੜਾ ਸੂਆ ਦੇ ਕਮੀ ਆ ਗਈ।
ਤੋਰ ਚੋਬਰਾ ਖੋਲ ਕੇ ਫਿਰ ਆ ਜਾ ਆ ਜਾ ਲੈ ਔਰਲੇ ਬੰਨੇ। ਦੰਦੋਂ ਰਹੂਗੀ ਬਾਈ ਕਹਿੰਦਾ ਚਾਰ ਦੰਦ, ਤੇ ਬਾਕੀ ਝੋਟੀ ਇਹ ਮੰਨ ਲਓ ਜਮਾਂ ਕੂੰਜ ਵਰਗੀ ਝੋਟੀ ਆ ਨਾ।
ਲੋ ਕੂੰਜ ਵਰਗੀ ਨਾ, ਨਾੜਾਂ ਨੂੜਾਂ ਪੂਰੀਆਂ ਲੇਵੇ ਤੇ।
ਕਿੰਨੇ ਦੰਦ ਦਾ ਸੂਆ?
ਸੂਆ ਬਾਈ ਆ ਛੇਵਾਂ ਪੰਜਵਾਂ ਛੇਵਾਂ ਦਿਨ ਆ, ਤਾਜੀ ਸੂਈ ਆ, ਬੋਲੇ ਬੁਲੇ ਸਾਫ ਆ।
ਠੀਕ ਆ ਗੱਲ।
ਹਾਂਜੀ,
ਬੋਲੇ ਚ ਬਾਈ ਕਹਿੰਦਾ ਸਾਫ, ਦਿਨ ਪੰਜਵਾਂ ਛੇਵਾਂ ਸੂਈ ਨੂੰ। ਲਿਆ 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 ਉਰਲੇ ਬੰਨੇ ਲਿਆ, ਬੱਚੇ ਤੇ ਪਰੇਸ਼ਾਨ ਨਾ ਕਰ।
ਬੱਚੇ ਤੇ ਆਉਣ ਦੇ।
ਆਉਣ ਦੇ ਆਉਣ ਦੇ ਬੱਚੇ ਤੇ ਆਉਣ ਦੇ, ਪਰੇਸ਼ਾਨ ਨਾ ਕਰ, ਕਿਉਂਕਿ ਪਹਿਲਣ ਕੱਟੀ ਉਹੀ ਗੱਲ ਆ, ਬੱਚੇ ਦਾ ਕਰਦੀ ਆ ਥੋੜਾ ਜਿਹਾ ਨਾ।
ਹਾਂ, ਮਗਰ ਬੱਚਾ ਬਹੁਤ ਚੰਗਾ ਆ।
ਕਿੰਨਾ ਕੁ ਅੱਜ ਕਹਿ ਲਈਏ ਦੁੱਧ ਜਾਂ ਬੋਲਾ ਕਹਿ ਲਈਏ?
ਅੱਜ ਪੰਦਰਾਂ ਕਿਲੋ ਮਿਣ ਦਵਾਂਗੇ ਜੀ।
ਪੰਦਰਾਂ ਕਿਲੋ ਟਾਈਮ ਦੋ ਟਾਈਮ ਕਹਿ ਦਈਏ, ਤਸੱਲੀ ਕਰਾ ਦਿਆਂਗੇ।
ਹਾਂਜੀ, ਮਿਣ ਦਵਾਂਗੇ ਜੀ।
ਇਹ ਇੱਥੋਂ ਦਿਖਾ ਗਿਆ ਰੀ ਨਸਾ ਨੁਸਾ ਓਏ, ਇਹ ਇੱਥੋਂ ਕਰਾ ਦੇ ਚੈੱਕ ਤੇ ਇੱਥੋਂ ਮਾਰ ਦੇ ਫੇਸ ਤੇ ਕੈਮਰਾ।
ਹਾਂਜੀ,
ਇਹ ਮੰਨ ਲਓ ਵੀ ਕੋਈ ਛੋਟੇ ਕੱਦ ਕਾਠ 'ਚ ਨਾ ਸੱਜਣ ਮੰਨ ਲਏ ਇਹਨੂੰ, ਕਿਉਂਕਿ ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਬਹੁਤ ਕਮਾਲ ਦਾ ਰੱਖਦੀ ਆ, ਤੇ ਥਣ ਥੁਣ ਦਾ ਸਾਈਜ਼ ਇਹ ਮੰਨ ਲਓ ਵੀ ਹੱਥੀ ਚਵਾਈ ਵਾਲਾ।
ਜਮਾ ਤਾਜੀ ਸੂਈ, ਬੱਚਾ ਮਗਰ ਕੱਟਾ ਆ।
ਠੀਕ ਹੈ ਗੱਲ।
ਹਾਂਜੀ, ਇੱਕ ਨੰਬਰ, ਸੌ ਸੌ ਦੀ ਸੌ, ਕੱਲੀ ਕੱਲੀ ਉਹ ਦੇਖ ਨਾੜ ਬਾਈ।
ਚਵਾਈ ਦੀ ਕਿਵੇਂ ਆ? ਸੌ ਦੀ ਸੌ। ਠੀਕ ਹੈ ਗੱਲ।
ਹਾਂਜੀ,
ਰੇਟ ਕਿੰਨੇ ਤੋਂ ਕਿੰਨੇ ਰਹੂਗਾ ਲਾਟ ਦਾ ਆਈਡੀਆ ਜੇ ਇੱਕ?
ਦੋ ਤੋਂ ਪਲੱਸ ਹੀ ਆ ਬਾਈ ਜੀ।
ਆ ਦੋ ਲੱਖ ਤੋਂ ਬਾਹਰ ਹੀ ਸ਼ੁਰੂ ਹੁੰਦਾ ਰੇਟ।
ਹਾਂਜੀ,
ਇਹ ਮੰਨ ਲੈ ਲਾਸਟ ਰੇਟ ਜਾਂ ਕਿੰਨੇ ਤੱਕ ਜਾਊਗਾ?
ਹੈਗਾ ਸਾਢੇ ਤਿੰਨ ਲੱਖ ਤੱਕ ਬਾਹਰ ਬਾਹਰ ਹੀ ਆ ਜੀ, ਸਾਢੇ ਤਿੰਨ।
ਸਾਢੇ ਤਿੰਨ ਲੱਖ ਤੱਕ। ਠੀਕ ਹੈ ਗੱਲ, ਵੀ ਟੌਪ ਤੋਂ ਟੌਪ ਦੇ ਨਗੀਨੇ ਮਿਲਣਗੇ। ਤੇ ਹੁਣ ਮਾਰ ਗਿਆ ਜੀ ਦੋ ਨੰਬਰ ਵਾਲੀ ਤੇ ਕੈਮਰਾ।
ਮਗਰ ਬੱਚਾ
ਲਿਆ ਚੋਬਰਾ ਆ, ਲਿਆ ਲਿਆ ਮਗਰ ਕੱਟੀ ਆ ਨਾ,
ਮਗਰ ਕੱਟੀ ਦੇ, ਪਹਿਲੇ ਤਾਂ ਬਾਈ ਕੱਟੀ ਮਗਰ ਦੇਖ ਆ ਦੇ।
ਕੱਟੀ ਦੀ ਮਾਰ ਗਿਆ ਰੀ ਕੈਮਰਾ, ਐਨ ਪਈ ਆ ਗੋਲ ਜਮਾ ਹਨਾ।
ਹਾਂ, ਪੈਠ ਪੁੱਠ ਦੇ ਕੱਟੀ ਦੀ।
ਆ ਇੱਥੋਂ ਕਰਾ ਦੇ ਚੈੱਕ। ਤੇ ਹੁਣ ਲਿਆ ਚੋਬਰਾ ਝੋਟੀ, ਡਿਜ਼ਾਈਨ ਡਿਜ਼ੂਨ ਸਿੰਘਾਂ ਦਾ ਬੜਾ ਸੋਹਣਾ ਹਨਾ, ਇੱਕ ਨਾਲ ਦਾ ਡਿਜ਼ਾਈਨ ਆ।
ਹਾਂਜੀ, ਦੂਜਾ
ਲਿਆ ਉਰਲੇ ਬੰਨੇ। ਸੂਆ ਮਨੀ
ਦੂਜਾ ਸੂਆ ਬਾਈ, ਜੈਡ ਬਲੈਕ ਪਈ ਆ।
ਸੂਆ ਦੂਜਾ, ਜੈਡ ਬਲੈਕ ਤੇ ਲੱਗਦੀ ਪਹਿਲਣਾ ਵਰਗੀ ਆ ਨਾ, ਆ ਲੱਗਦੀ ਮਤਲਬ ਪਹਿਲਣਾ ਵਰਗੀ ਆ।
ਹਾਂਜੀ,
ਆਰਡਰ ਕਰਾ ਦੀ ਪਛਾਣ ਤੋਂ ਚੈੱਕ, ਜਿੱਦਾਂ ਦੀ ਬਾਡੀ ਦੀ ਚੜਾਈ ਕਹਿ ਲਈਏ ਉਦਾਂ ਦੀ ਚੜਾਈ ਥੱਲੇ ਆਰਡਰ ਦੀ। ਕਿੰਨੇ ਦਿਨ ਦਾ ਸੂਆ ਬਾਈ?
ਆਰਡਰ ਬਾਈ ਸੂਈ ਹੈਗੀ ਆ ਦਸਾਂ ਤੋਂ ਦਸਾਂ ਬਾਰਾਂ ਦਿਨਾਂ ਦੀ।
ਆ ਦਸਾਂ ਬਾਰਾਂ ਦੀ ਆ, ਇੱਕ ਦੋ ਦਿਨ ਇੱਧਰ ਉੱਧਰ ਵੀ ਮੰਨ ਲਏ, ਕਿਉਂਕਿ ਆਪਣੀ ਤਾਂ ਖਰੀਦੀ ਪਈ ਆ ਹਨਾ, ਇੱਕ ਦੋ ਦਿਨ ਕਈ ਵਾਰੀ ਕੇ ਲਈ ਕਿਸਾਨ ਵੀ ਘੱਟ ਲਾ
ਹਾਂਜੀ, ਹਾਂ ਖਰੀਦੀ ਆ, ਜਿਹੜੇ ਘਰੋਂ ਆਈ ਬਾਹਲਾ ਘਰ ਚੰਗਾ, ਚੰਗੇ ਖਾਸ ਬੰਦਿਆਂ ਤੋਂ ਆਈ ਇਹ।
ਠੀਕ ਆ ਗੱਲ।
ਹਾਂਜੀ, ਪੂਰੀ ਠੰਡੀ, ਇੱਥੇ ਭਾਵੇਂ ਖੜਾ ਕੇ ਝੂਲਾ ਬਾਈ ਪੱਧਰੇ।
ਲਿਆ ਲਿਆ ਤੇ ਸੁਭਾਅ ਦੀ ਠੰਡੀ ਲੱਗਦੀ ਆ ਨਾ, ਕੱਦ ਫੁੱਲ ਤੇ ਲੰਬੀ ਵੀ ਫੁੱਲ, ਇਹ ਕਹਿ ਸਕਦੇ ਆ ਵੀ ਜਮਾ ਬਰੀਕ ਆ ਗਈ, ਸੁਭਾਅ ਦੀ ਤਾਂ ਇੰਨੀ ਕੁ ਠੰਡੀ ਆ, ਚਗਾਲੀ ਕਰੀ ਜਾਂਦੀ ਆ।
ਸਾਰੀ
ਬਾਈ ਕਹਿੰਦਾ ਵਿਹੜੇ 'ਚ ਖੜਾ ਕੇ ਚੋਲਾ ਚਾਹੇ, ਐਦਾਂ ਦੀ ਆ ਚਵਾਈ ਦੀ ਨਰਮ ਜਮਾ।
ਜਾ ਚਲੋ ਜੀ, ਇੱਕ ਨੰਬਰ ਸੌ ਦੀ ਸੌ। ਹਲੇ ਬਾਈ ਇਹ ਮੈਂ ਚੋਈ ਹੋਈ ਆ ਥੋੜੀ, ਆਪਣਾ ਗਾਹਕ ਆ ਗਿਆ ਸੀ, ਥੋੜੀ ਮੈਂ ਖਾਲੀ ਕਰਤੀ ਸੀ।
ਕਿੰਨੇ? ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ, ਇੱਕ ਤੁਸੀਂ ਲੇਟ ਹੋ ਗਏ ਵੀਡੀਓ ਤੇ,
ਇਹ ਇਹ ਇੱਥੋਂ ਮਾਰਦੀ ਯਾਰੀ ਕੈਮਰਾ ਓਏ, ਇਹ ਇੱਥੋਂ ਕਰਾ ਦੇ ਕੁਆਲਿਟੀ ਚੈੱਕ ਇਹਦੇ ਆਰਡਰ ਦੀ।
ਥੋੜੀ ਚੋਤੀ ਸੀ ਇਹ ਤਾਂ।
ਤੇ ਆ ਗਈ ਜੈਡ ਬਲੈਕ ਪੁੰਜੜ ਤੱਕ ਹੀ ਹੈ ਨਾ, ਤੇ ਸੁਭਾਅ ਦੀ ਬਾਹਲੀ ਠੰਡੀ ਆ।
ਹਾਂਜੀ,
ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ, ਫੁੱਲ ਚੜਾਈ ਵਾਲੀ, ਚੰਗੇ ਕੱਦ ਕਾਠ ਵਾਲੀ।
ਆ ਪੂਰੀ ਚ
ਕਿੰਨਾ ਦੁੱਧ ਹਾਜ਼ਰ ਅੱਜ?
ਬਾਈ ਉਹਦਾ ਦੁੱਧ ਅਠਾਰਾਂ ਕਿਲੋ, ਸੋਲਾਂ ਦੀ ਦੇ ਓੜ ਦੇ ਦੇਵਾਂਗੇ।
ਸੋਲਾਂ ਦੀ ਗਾਰੰਟੀ ਤੇ ਅਸੀਂ ਭੇਜ ਦਾਂਗੇ ਜੇ ਕਿਸੇ ਸੱਜਣ ਨੇ ਲਿਜਾਣੀ ਆ।
ਹਾਂਜੀ
ਲੈ ਸੱਜਣੋ, ਇਹ ਜੋੜੇ ਦੀ ਨਾ ਇੱਕ ਬਾਈ ਕਹਿੰਦਾ ਵਿਚਾਲੇ ਰਹਿ ਗਈ ਸੀ ਵੀ ਖਾਸ ਗੱਲ ਇਹ ਰਹੂਗੀ, ਜਿਹੜਾ ਸੱਜਣ ਦੋਨੇ ਝੋਟੀਆਂ ਲਿਜਾਊਗਾ
ਪਹੁੰਚ ਕਰਾਂਗੇ ਇਹਨੂੰ ਫਰੀ ਪੰਜਾਬ ਦੇ ਵਿੱਚ, ਕੋਈ ਪੈਸਾ ਨਹੀਂ, ਤੇਲ ਵੀ ਅਸੀਂ ਆਪਣਾ।
ਆਲ ਪੰਜਾਬ। ਲੈ ਚੋਬਰ ਕਹਿੰਦਾ ਵੀ ਆਲ ਪੰਜਾਬ ਕੋਈ ਤੇਲ ਨਹੀਂ, ਕੋਈ ਪੈਸਾ ਨਹੀਂ। ਆ ਜੋੜੇ ਦੀ ਚੋਬਰ ਕਹਿੰਦਾ ਮੈਂ ਘਰੇ ਛੱਡ ਕੇ ਆਉਂਗਾ ਘਰ ਤੱਕ ਨਾ, ਆ ਘਰ ਤੱਕ ਦੀ ਗਾਰੰਟੀ ਰਹੂਗੀ।
ਪਹੁੰਚ ਕਰਾਂਗੇ ਦੋ ਝੋਟੀਆਂ, ਦੋ ਝੋਟੀਆਂ ਮੈਂ ਕਰੂੰਗਾ, ਘਰ ਤੱਕ ਛੱਡ ਕੇ ਆਵਾਂਗੇ।
ਆ ਚੋਬਰ ਦੀ ਝਾਲ ਚੋਬਰਾ ਤੋਰ ਤੇ ਨੰਬਰ ਵਾਲੀ।
ਹਾਂ।
ਆ ਦਿਖਾ ਓਏ, ਆ ਦਿਖਾ ਫੋਰ ਬਾਈ ਫੋਰ ਹਨਾ,
ਹੋਰ ਉੱਪਰ ਚੜਾਈ ਦੇ ਝੋਟੀ ਦੀ
ਫੋਰ ਬਾਈ ਫੋਰ ਚੈੱਕ ਕਰਾ ਦੇ, ਚੜਾਈ ਚੜੂਈ ਕਰਾ ਦੇ ਚੈੱਕ। ਇਹਦਾ ਰਸ਼ੀਅਨ ਟੈਂਕ ਹੀ ਲੱਗਦਾ ਨਾ।
ਪੂਰਾ ਪੂਰਾ ਜੀ, ਲੇਵਾ ਦੇ ਕੇ ਨਾ ਜਰਸੀ ਗਾਂ ਨੂੰ ਵੀ ਨਹੀਂ ਇਦਾਂ ਦਾ ਲੇਵਾ ਲੱਗਦਾ, ਠੰਡੀ ਕਿ ਨਹੀਂ।
ਆ ਇੱਥੋਂ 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 ਕੁਆਲਿਟੀ ਵਾਲਾ ਆਰਡਰ ਆ ਗਿਆ ਤੇ ਫਾੜੀ ਵਾਲਾ ਲੇਵਾ ਜਿਵੇਂ ਗਾਵਾਂ ਦਾ ਹੁੰਦਾ।
ਹਾਂਜੀ
ਇੱਥੋਂ ਕਰਾ ਚੈੱਕ, ਤੋਰ ਚੋਬਰਾ ਖੋਲ ਕੇ।
ਉੱਦਾਂ ਵੀ ਬਾਈ ਕਿਲੋ ਚਵਾ ਜਾਓ, ਬਾਈ ਕਿਲੋ।
ਦੁੱਧ ਲਾਣੇਦਾਰ ਕਹਿੰਦਾ ਇੱਧਰ ਮਾਰੋ ਕਰੀ ਕੈਮਰਾ, ਕਹਿੰਦਾ ਤਜਰਬੇਕਾਰ ਸੱਜਣਾ ਇਹ, ਕਹਿੰਦਾ ਵੀਹ ਤੋਂ ਬਾਈ ਕਿਲੋ ਦੁੱਧ ਚਵਾ ਦੂਗੀ।
ਹਾਂ, ਬਾਈ ਕਿਲੋ ਚਵਾ ਜਾਓ। ਹਾਂ, ਚਵਾ ਦਊਗੀ ਬਾਈ।
ਤੇ ਹੁਣ ਕਰਾ ਦੇ ਝੋਟੀ ਚੈੱਕ, ਸਿੰਗ ਜਮਾ ਬੰਦ, ਜਿੱਡੀ ਆਪ ਓਡੀ ਲੇਵਾ ਹਨਾ।
ਹਾਂ, ਮਗਰ ਵੀ ਬੱਚਾ ਕੱਟੀ ਆ ਗਈ
ਆ ਨਾਲ ਵੀ ਲੈ ਸੱਜਣੋ ਕੱਟੀ ਆ ਓਏ, ਪਾਕਿਸਤਾਨੀ ਢਾਂਚੇ ਦੀ ਝੋਟੀ ਆ ਗਈ ਹੈ ਨਾ।
ਪੂਰੀ ਪੂਰੀ। ਹਾਂਜੀ, ਬੈਠ ਵੀ ਆ ਗਈ
ਹਾਂ, ਕੱਦ ਵੀ ਕਹਿ ਲਈਏ ਚੰਗਾ ਰੱਖਦੀ ਆ ਤੇ ਲੇਵਾ ਵੀ ਬੜਾ ਟੌਪ ਦਾ ਰੱਖਦੀ ਆ।
ਆ। ਠੰਡੀ ਦੇ ਬਾਈ ਕੇ
ਸੁਭਾਅ ਦੀ ਠੰਡੀ, ਜਿੱਦਾਂ ਕਹਿ ਲਈਏ ਨਾ ਬਾਰਡਰ ਪਾਰ ਮਿਲਦੀਆਂ ਨੀਲੀ ਟੱਚ, ਉਦਾਂ ਦੀ ਢਾਂਚਾ, ਉਦਾਂ ਦੀ ਕਹਿ ਲਈਏ ਥੱਲਿਓਂ ਆਰਡਰ ਕੁਆਲਿਟੀ ਹੈ ਨਾ।
ਉਦਾਂ ਉਹ ਉਦਾਂ ਹੈ ਜੀ। ਜੀ ਬਾਈ ਅਠਾਰਾਂ ਕਿਲੋ ਅੱਜ ਦੇ ਦੇਵਾਂ, ਵੀਹ ਕਿਲੋ ਦੀ ਓਟ ਤੇ ਆਈ ਆ।
ਕਿੰਨਾ ਦੁੱਧ ਹਾਜ਼ਰ ਅੱਜ? ਤੇ ਮਗਰ ਕਰੀ ਕੱਟੀ ਤੇ ਮਾਰੋ ਕੈਮਰਾ, ਮਗਰ ਕੱਟੀ ਵੀ ਬਾਹਲੀ ਕਮਾਲ ਦੀ ਆ।
ਮਾ ਮੱਕਟ
ਇਹ ਇੱਥੋਂ ਕਰਾ ਦੇ ਚੈੱਕ, ਮਗਰ ਵੀ ਕੱਟੀ ਤੇ ਆਪ ਵੀ ਯਾਰ ਝੋਟੀ ਬਾਹਲੀ ਕਹਿ ਲਈਏ ਵੀ ਸਿਰਾ ਸੱਟੀ ਆ ਕੰਮ।
ਜੀ,
ਇਹ ਠੰਡੀ ਇੰਨੀ ਕਾ ਹਲਦੀ ਵੀ ਨਹੀਂ, ਲੈ ਲੈ ਖਿੱਚਣ ਵਾਲਾ ਕੰਮ ਹੀ ਆ।
ਹੈਲਦੀ ਵੀ ਨਹੀਂ, ਬਹੁਤ ਠੰਡੀ ਝੋਟੀ, ਬਟਨ ਬੁਟਨ ਪੂਰੇ ਲੱਗੇ ਆ।
ਲੈ ਲੈ ਗੈਰੀ ਲੈ ਓ ਲੈ ਲੈ, ਗਰਮੀ ਗੁਰਮੀ ਵਾਲਾ ਸੀਨ ਹੀ ਨਹੀਂ ਕੋਈ ਹੈਗਾ।
ਲੈ ਲੈ ਲੈ, ਮੋਗੇ ਲੱਗੇ ਪਏ ਆ।
ਲੈ ਲੈ ਪਛਾਣ ਵਾਲੇ ਪਾਸੇ ਦੀ ਧਾਰਾ ਮਾਰਦੇ ਚਾਹੇ, ਉਹ ਉਹ ਕੰਮ ਨਹੀਂ ਹੈਗਾ। ਕਿੰਨਾ ਦੁੱਧ ਦੱਸਿਆ?
ਅਠਾਰਾਂ ਕਿਲੋ ਅੱਜ ਦੇਵਾਂ, ਵੀਹ ਦੀ ਓਟ ਦੇ ਦੇਵਾਂਗੇ।
ਠੀਕ ਆ ਗੱਲ। ਲੈ ਇੱਥੋਂ ਇੱਥੋਂ ਕਰਾ ਦੇ ਇੱਕ, ਲੈ ਲੈ ਇੱਥੋਂ ਮਾਰਦੇ ਆ, ਹਾਂ ਇੱਥੋਂ ਮਾਰਦੇ ਲੈ, ਉਹ ਕੰਮ ਨਹੀਂ, ਸੌ ਦਾ ਸੌ ਹੀ ਮਿਲੂ ਕੰਮ ਜਮਾ।
ਹਾਂਜੀ ਗੁਰੀ ਬਾਈ, ਤੂੰ ਚੋਣੀ ਵੀ ਨਹੀਂ ਜਾਣਦਾ, ਦੇਖ ਲਾ। ਸੌ
ਚਬਾਈ ਜਾਏ ਪਿੱਛੋਂ ਦੀ ਧਾਰਾ ਮਾਰਦੇ। ਸੁਭਾਅ ਤੁਹਾਨੂੰ ਸ਼ੁਰੂ ਜੀ ਦੱਸਿਆ ਸੀ ਬਾਈ ਠੰਡੀ ਝੋਟੀ ਆ।
ਪੂਰੀ ਠੰਡੀ
ਤੇ ਇਹ ਆ ਗਈ ਸੱਜਣੋ ਤਿੰਨ ਨੰਬਰ ਤੇ,
ਬਾਈ। ਜੇ ਕਿਸੇ ਨੇ ਤਿੰਨ ਲੈਣੀ, ਆਪਾਂ ਤਿੰਨਾਂ ਦਾ ਭਾਅ ਉਦਾਂ ਦਾ ਕਰ ਲਾਂਗੇ।
ਤਿੰਨਾਂ ਦੀ ਜੇ ਕਿਸੇ ਨੇ ਤਿੰਨ ਕਰਨੀਆਂ।
ਹਾਂ, ਜੇ ਤਿੰਨ ਇਕੱਠੀਆਂ ਲੈਣੀਆਂ, ਆਪਣੀ ਪਿਛਲੀ ਵੀਡੀਓ 'ਚ ਆਪਾਂ ਇੱਦਾਂ ਕਿਹਾ ਸੀ ਤਿੰਨ ਇਕੱਠੀਆਂ, ਜੇ ਤਿੰਨ ਕਿਸੇ ਨੇ ਲੈਣੀਆਂ ਫਿਰ ਉਦਾਂ ਦਾ ਭਾਅ ਹੋ ਜਾਊਗਾ।
ਠੀਕ ਆ ਗੱਲ,
ਜੇ ਕੱਲੀ ਕੱਲੀ ਕਿਸੇ ਨੂੰ ਵੀ ਪਸੰਦ ਹੈ, ਕੱਲੀ ਕੱਲੀ ਵੀ ਦੇ ਦੇਵਾਂਗੇ।
ਠੀਕ ਆ ਗੱਲ।
ਹਾਂਜੀ
ਤਿੰਨਾਂ ਦਾ ਥੋੜਾ ਜਿਹਾ ਆਪਾਂ ਐਂ ਕਹਿ ਲਾਂਗੇ ਵੀ ਸੈਟਲਮੈਂਟ ਕਰ ਦਾਂਗੇ।
ਹਾਂ, ਕਰ ਦੇਵਾਂਗੇ।
ਉਹੀ ਗੱਲ ਆ ਵੀ ਤਿੰਨਾਂ ਚੋਂ ਬਾਈ ਕਹਿੰਦਾ ਘੱਟ ਲੈ ਲਾਂਗੇ ਨਫਾ।
ਹਾਂ,
ਤੇ ਹੁਣ ਮਾਰਦੇ ਕਰੀ ਚਾਰ ਨੰਬਰ ਵਾਲੀ ਝੋਟੀ ਤੇ ਕੈਮਰਾ, ਪਹਿਲਾਂ ਸਿੰਘ ਤੇ ਹੀ ਮਾਰਦੇ, ਪਿਓਰ ਸਿੰਘ ਜਮਾ ਓਰੀਜਨਲ ਸਿੰਘ ਆ ਖੱਡੇ ਵਾਲਾ, ਸਵਾਦ ਹੀ ਠੰਡੀ ਆ।
ਜਮਾਂ ਹੀ ਤਾਜ਼ੀ ਸੂਈ ਬਾਈ, ਬੋਲਿਓ ਸਾਹਿਬ। ਹਾਂ,
ਚੋਬਰਾ ਲੈ ਔਰਲੇ ਬੰਨੇ।
ਲਿਆ ਲਿਆ ਲਿਆ। ਇਹਦਾ ਸੂਆ ਮਨੀ?
ਇਹ ਬਾਈ ਦੂਆ ਸੂਆ,
ਦੂਜਾ ਸੂਆ। ਤੇ ਝੋਟੀ ਜਿੰਨੀ ਕੁ ਤਾਰੀਫ ਕਰਦੀ ਏ ਓਨੀ ਕੀ ਥੋੜੀ। ਥਣ ਥੁਣ ਐ ਲੱਗਿਆ ਪੂਰਾ ਬੋਲੇ ਜੋ ਖਾਲੀ।
ਇਹਦਾ ਹਲੇ ਬੋਲੇ ਸਾਫ ਆ ਜੀ। ਹਾਂਜੀ,
ਤੇ ਬਾਕੀ ਬਣਤਰ ਬੁਣਤਰ ਬਾਹਲੀ ਕਮਾਲ ਦੀ ਆ। ਪਛਾਣ ਤੋਂ ਆ ਬਾਡੀ ਦੀ ਗੱਲ ਕਰ ਲਈਏ, ਸੇਠਾਂ ਦੇ ਸਰਾਣੇ ਵਰਗੀ ਕਹਿ ਲਈਏ।
ਉਹ ਗੋਲ ਮੋਲ ਪਈ ਆ ਜੀ। ਜੀ ਪੂਰੀ ਪੂਰੀ।
ਹਾਂ, ਘੁਮਾ ਲਿਆ ਘੁਮਾ ਲਿਆ ਚੋਬਰਾ, ਘੁਮਾ ਲਿਆ।
ਅੱਜ ਚੌਥਾ ਦਿਨ ਹੈ ਸੂਈ ਨੂੰ।
ਲੰਬੀ ਜੀ ਘੁਮਾ ਦਿਆ ਕਰ ਮੈਨੂੰ, ਤੂੰ ਵੀ ਅੱਜ ਥੱਕਿਆ ਥੱਕਿਆ ਜਿਹਾ ਮਹਿਸੂਸ ਹੁੰਦਾ।
ਇਹ ਥੋੜਾ ਜਿਹਾ ਘੁੰਮਣਾ ਵੱਧ ਪਿਆ ਇਹਨੂੰ,
ਲੈ ਆ ਲਿਆ ਲੈ ਆ ਲੈ ਆ ਲੈ ਆ ਲੈ ਆ।
ਹਰਿਆਣੇ ਵੱਧ ਘੁੰਮਣਾ ਪਿਆ।
ਘੁਮਾ ਦੇ ਘੁਮਾ ਦੇ, ਐਂ ਦੀ ਘੁਮਾ ਦਿਆ ਕਰ ਪਸ਼ੂ ਐਨ ਹਰੇਕ ਪੱਖ ਤੋਂ ਦਿਖਾਉਣਾ ਹੁੰਦਾ ਆਪਾਂ ਨੇ। ਕਈ ਵਾਰੀ ਪਸ਼ੂ ਦੂਰ ਕਿਸੇ ਸੱਜਣ ਕੋਲੇ ਭੇਜਣਾ ਹੁੰਦਾ।
ਕਿਸੇ ਵੀਰ ਨੇ ਆਪਾਂ ਨੂੰ ਆਨਲਾਈਨ ਵੀ ਪੈਸੇ ਪਾਉਣੇ ਹੁੰਦੇ ਆ।
ਘੁਮਾ ਲਾ ਘੁਮਾ ਲਾ, ਇੱਥੋਂ ਘੁਮਾ ਲਾ, ਇੱਥੋਂ ਕਰਾਈ ਗਰੀ ਚੈੱਕ। ਸੂਆ ਦੂਜਾ ਬਾਈ, ਕਿੰਨਾ ਬੋਲਾ ਸਾਫ ਹੁੰਦੀ ਥੱਲੇ?
ਹਾਂਜੀ, ਪੰਦਰਾਂ ਕਿਲੋ ਅੱਜ ਨਾਪ ਦਵਾਂਗੇ ਜੀ।
ਟਾਈਮ ਦੋ ਟਾਈਮ ਆ ਪੰਦਰਾਂ ਕਿਲੋ ਬਾਈ ਕਹਿੰਦਾ ਟਾਈਮ ਤੋਂ ਟਾਈਮ ਅੱਜ ਮਾਪ ਕੇ ਤੁਹਾਨੂੰ ਝੋਟੀ ਇਹ ਦੇ ਦਿਆਂਗੇ।
ਹਾਂ, ਟਾਈਮ ਤੋਂ ਟਾਈਮ ਜੀ।
ਉਹ ਮੰਨ ਲਓ ਵੀ ਪੀਕ ਲੈਵਲ ਤੇ ਮਨੀ ਕਿੰਨਾ ਕੁ ਫੜ ਲੂਗੀ ਜਾ ਕੇ ਪੀਕ ਲੈਵਲ
ਝੋਟੀ ਪੀਕ ਲੈਵਲ ਤੇ ਅਠਾਰਾਂ ਕਿਲੋ, ਮਗਰ ਬੱਚਾ ਵੀ ਕੱਟੀ ਆ।
ਆ? ਨਾਲ ਵੀ ਕੱਟੀ ਤੇ ਬਰੀਕ ਬਰੂਕ ਕਰਾ ਦੀ ਗਰੀ ਚੈੱਕ, ਬਰੀਕ ਬਰੂਕ ਕਿੰਨੀ ਆ। ਲੈ ਲੈ, ਜਿੱਥੋਂ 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 ਮਰਜੀ ਚੁੰਡੀ ਭਰ ਲਾ, ਮੋਟੀ ਵਾਲਾ ਸੀਨ ਨਹੀਂ ਹੋਊਗਾ ਕਿਤੋਂ ਵੀ।
ਬਰੀਕ ਪੂਰੀ, ਜਿੱਥੇ ਮਰਜੀ ਭਾਲਾ ਝੁੰਡੀ।
ਤੇ ਬਾਕੀ ਸੁਭਾਅ ਦੀ ਜਮਾ ਸ਼ਾਂਤ ਐਨ ਪਿਆ ਸਰੀਰ ਜਮਾ, ਕਿਵੇਂ ਕਹੀ ਦਈਏ ਕੰਜ ਵਰਗਾ ਸਰੀਰ ਹੈ ਨਾ, ਪਤਲਾ।
ਪੰਜ ਵਰਗਾ ਜੀ।
ਇਹ ਆ ਗਈ ਕਹਿ ਲਈਏ ਆਪਾਂ ਸੱਜਣੋ ਚਾਰ ਨੰਬਰ ਤੇ, ਤੇ ਹੁਣ ਗਰੀ ਪੰਜ ਨੰਬਰ ਵਾਲੀ ਕਰਾ ਦੀ ਚੈੱਕ।
ਜੇ ਕਿਸੇ ਬਾਈ ਨੇ ਆਹ ਜੋੜਾ ਲੈਣਾ, ਆਪੇ ਆਪਾਂ ਆਹ ਜੋੜਾ ਬਣਾ ਲਾਂਗੇ।
ਇਹ ਆ ਜੋੜਾ
ਇਹਦਾ ਵੀ ਪੂਰਾ ਹਾਈ ਕੁਆਲਿਟੀ ਆ ਜਾਊਗਾ ਜੀ।
ਆ ਜੋੜਾ ਆ ਜੋੜਾ ਵੀ ਬਾਈ ਕਹਿੰਦਾ ਦੇ ਦਿਆਂਗੇ ਠੀਕ ਰੇਟ 'ਚ ਹੀ।
ਹਾਂਜੀ, ਆਹ ਦੇ ਮਗਰ ਵੀ ਕੱਟੀਆਂ,
ਆ ਜੋੜਾ ਵੀ ਦੇ ਦਿਆਂਗੇ, ਉਹ ਜੋੜਾ ਵੀ ਯਾਰ ਦੇ ਦਿਆਂਗੇ।
ਜੋੜਾ ਜੋੜਾ ਬਣਾ ਲਾਂਗੇ, ਸਾਰੀਆਂ ਦੇ ਦੇਵਾਂਗੇ।
ਸਾਰੀਆਂ ਲੈਣੀਆਂ ਸਾਰੀਆਂ ਵੀ ਦੇ ਦਾਂਗੇ, ਕਿਉਂਕਿ ਵੇਚਣੀ ਨੇ ਆਪਾਂ ਕਿਹੜਾ ਪੜਨ ਲਾਉਣੀਆਂ ਵਿਚਾਰੀਆਂ ਇਹ।
ਪੜਨ ਲਾਉਣੀ ਆ ਜੀ।
ਆ ਜਾ ਚੋਬਰਾ ਲੈ ਔਰਲੇ ਬੰਨੇ।
ਆ ਤਾਂ ਰੋਟੀ ਦਾ ਮਸਲਾ ਹੈ ਜੀ।
ਠੀਕ ਆ। ਇਹ ਆ ਆ ਦਿਖਾ ਆ ਦਿਖਾ ਗਰੀ, ਉਹ ਸੈੱਟ ਹੋ ਖੜਦੀਆਂ ਜਮਾ ਇਹਨਾਂ ਆ।
ਆਹ ਦੇ ਬਾਈ,
ਲੈ ਚੱਲ ਲੈ ਚੱਲ,
ਆਹ ਦੇਖ ਪੈਂਪ ਲੱਗਾ ਮੜੇ, ਮੈਂ ਘੁਮਾ ਕੇ ਲਿਆ।
ਕਮਾ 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 ਲੈ, ਘੁਮਾ ਲਿਆ ਘੁਮਾ ਲਿਆ ਘੁਮਾ ਲਿਆ। ਥਣ ਥੁਣ ਤਾਂ ਐਂ ਲੱਗਿਆ ਅਸਲ ਹਨਾ।
ਉਹ ਮੈਂ ਜਵਾਈ ਨਹੀਂ ਬਾਈ ਦੇ ਲੱਗਦੀ ਇਦਾਂ ਦੀ।
ਪਰਲੇ ਬੰਨੇ ਦਿਖਾ ਦੀ ਕਰੀ ਬੈਣ ਵਾਲੇ ਪਾਸਿਓਂ ਓਏ। ਇਹ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ। ਆ ਜਾ ਆ ਜਾ ਆ ਜਾ, ਉਰੇ ਲਿਆ ਉਰੇ ਲਿਆ ਉਰੇ ਲਿਆ।
ਆਹ ਦੇਖ ਪੈਂਪ ਲੱਗਾ।
ਇਹ ਇੱਥੇ ਇੱਥੇ ਲਿਆ, ਇਹ ਇੱਥੇ ਮਾਰ ਕੈਮਰਾ। ਤੇ ਹੁਣ ਤੋੜ ਦੇ ਚੋਬਰਾ, ਘੁਮਾ ਲਾ ਘੁਮਾ ਲਾ ਘੁਮਾ ਲਾ, ਪ੍ਰੈਸ਼ਰ ਨਾ ਕਰ, ਘੁਮਾ ਲਾ।
ਆ ਲੈ, ਆ ਜਾ,
ਇੱਥੋਂ ਨੰਬਰ ਆ ਗਿਆ ਪੰਜਵਾਂ। ਉਦਾਂ ਕਹਿ ਲਈਏ ਮੇਲੇ 'ਚੋਂ ਪਹਿਲਾ ਨੰਬਰ ਚੱਕਣ ਵਾਲੀ ਕੱਟੀ ਆ।
ਪਹਿਲਾ ਚੱਕਣ ਵਾਲੀ ਆ।
ਇੱਥੋਂ ਕਰਾ ਦੇ ਚੈੱਕ ਇਹਦੀ ਕੁਆਲਿਟੀ, ਜਿੱਦਾਂ ਦਾ ਇਹਨੂੰ ਕਹਿ ਲਈਏ ਵੀ ਥਣ ਲੇਵਾ ਲੱਗਿਆ। ਸੂਆ ਬਣੀ
ਦੂਜਾ ਸੂਆ ਬਾਈ, ਪਰ ਉਹ ਪਲੂਣ ਕਹਿੰਦੇ ਆਪਾਂ ਦੂਏ ਕਰਕੇ ਲਈ ਆ।
ਸੂਆ ਦੂਜਾ, ਥਣ ਬੜਾ ਅਸਲ ਲੱਗਿਆ ਨਾ।
ਹਾਂਜੀ, ਬਾਲ ਚਵਾਈ ਨਹੀਂ ਇੰਨੀ ਅਸਲ ਬਾਈ ਮਿਲਦੀ ਜਿੰਨੀ ਅਸਲ ਚਵਾਈ ਲੱਗੀ ਆ।
ਸੁਭਾਅ ਦੀ ਬਾਹਲੀ ਠੰਡੀ ਲੱਗਦਾ।
ਇਹ ਮੈਂ ਚੋਈ ਹੋਈ ਆ।
ਕਮਾਲ ਆ ਚੋਬਰਾ, ਸੁਭਾਅ ਦੀ ਤਾਂ ਐਂ ਲੱਗਦਾ ਜਵਾਕਾਂ ਵਾਲਾ ਕੰਮ ਹੀ ਆ ਨਾ।
ਹਾਂ, ਠੰਡੀ ਬਹੁਤ ਆ ਬਾਈ ਜੀ। ਤੇ ਆਰਡਰ ਆ ਗਿਆ ਫੋਰ ਬਾਈ ਫੋਰ।
ਚਮੜਾ ਜਮਾਂ ਹੀ ਪਤਲਾ ਕੰਜ ਵਰਗਾ ਆ ਗਿਆ।
ਹਾਂ, ਕੰਜ ਵਰਗਾ ਸਿੰਗ ਦੇਖ, ਨਿੱਕਾ ਨਿੱਕਾ ਪਾਟੀ ਆ ਜੀ ਬਸ।
ਮਿਲਕ ਬਿਊਟੀ ਚਲਾ ਦੇ, ਇਦਾਂ ਦੀ ਕੱਟੀ ਆ ਯਾਰ, ਇਦਾਂ ਦੀ ਕੱਟੀ ਆ। ਜੇ ਮਿਲਕ ਬਿਊਟੀ ਚਲਾ ਦਈਏ, ਲੇਵੇ ਦੀ ਬਿਲਕੁਲ ਸਾਫ਼, ਉੱਤੋਂ ਜਮਾ ਬਰੀਕ। ਇਹ ਇੱਥੋਂ ਕਰਾ ਦੀ ਕਰੀ ਇੱਕ ਬਟਨ ਵਾਲਾ ਲੇਵਾ ਆ ਗਿਆ। ਇਹ ਇੱਥੋਂ ਮਾਰਦੀ ਕੈਮਰਾ ਇੱਥੋਂ। ਕਿੰਨਾ ਦੁੱਧ ਅੱਜ ਹਾਜ਼ਰ ਹੈ?
ਭਾਜੀ ਅਠਾਰਾਂ ਕਿਲੋ ਅੱਜ ਦਵਾਂ, ਵੀਹ ਦੀ ਉੜਨਾ ਆਈ ਆਪਾਂ ਨੂੰ।
ਅਠਾਰਾਂ ਬਾਈ ਕਹਿੰਦਾ ਅੱਜ ਚਵਾ ਦਾਂਗੇ, ਵੀਹ ਕਿਲੋ ਦੀ ਗਾਰੰਟੀ ਤੇ ਆਈ ਹੋਈ ਆ। ਤੋਹਫਾ ਪੀਸ ਹੀ ਦਿਖਾਤਾ ਤੁਹਾਨੂੰ।
ਆ ਬਟਨ ਬੁਟਨ ਇੱਕ ਦੇ ਕੱਲੀ ਕੱਲੀ ਨਾੜ ਦਿੰਦੀ ਆ।
ਇਹ
ਆਹ ਦੇਖ ਬਾਈ, ਪੈਂਪ ਹੀ ਲੱਗਾ ਪਿਆ।
ਇੱਥੋਂ ਮਾਰਦੀ ਕਰੀ ਪਹਿਲਾਂ ਪਛਾਣ ਤੋਂ।
ਤੇ ਇੱਥੋਂ ਕਰਾ ਕੇ ਚੈੱਕ, ਅਗਲੇ ਬੰਨਿਓ ਕਰਾ ਕੇ ਚੈੱਕ, ਕੁਆਲਿਟੀ ਦਾ ਬਾਹਲੀ ਅਸਲ ਆ ਝੋਟੀ ਦੀ।
ਹਾਂ ਦੇ
ਇਹ ਇੱਥੋਂ ਕਰ ਸਕਦੇ ਹੋ ਚੈੱਕ, ਇੱਥੋਂ ਫੇਸ ਕੁਆਲਿਟੀ ਤੇ ਮਾਰ ਕੇ ਸਾਰੀ ਦੇ ਮਗਰ ਫੇਰ ਮਾਰਦੀ ਕੈਮਰਾ। ਤੇ ਇੱਥੋਂ ਫੋਰ ਬਾਈ ਫੋਰ ਆ।
ਕਈ ਵੀਰ ਨਾੜਾਂ ਦੇ ਸ਼ੌਕੀਨ ਹੁੰਦੇ ਆ। ਫੋਰ ਬਾਈ ਫੋਰ ਅਠਾਰਾਂ ਕਿਲੋ ਅੱਜ ਨਾਪ ਦਵਾਂਗੇ।
ਕਿੰਨਾ ਦੁੱਧ ਦੱਸਿਆ ਅੱਜ?
ਬੱਚਾ ਮਗਰ ਵੀ ਜੈਡ ਬਲੈਕ ਆ, ਆਪ ਵੀ ਜੈਡ ਬਲੈਕ, ਜਮਾ ਤਾਜੀ ਸੂਈ, ਦਸਾਂ ਦਸਾਂ ਦਿਨਾਂ ਦੀ ਹੈ ਨਾ, ਵੀਹ ਇੱਕੀ ਕਿਲੋ ਤੋਂ ਆਰਾਮ ਨਾਲ ਚਵਾ ਦੇਣਾ।
ਠੀਕ ਹੈ ਗੱਲ, ਠੀਕ ਹੈ। ਵੀਹ ਇੱਕੀ ਦਾ ਜਾ ਵੜੂਗੀ।
ਹਾਂ,
ਤੇ ਸੁਭਾਅ ਦੀ ਠੰਡੀ ਆ, ਚਗਾਲੀ ਕਰੀ ਜਾਂਦੀ ਆ ਖੜੀ ਹੈ ਨਾ।
ਆ ਪੂਰੀ ਪੂਰੀ ਚਾਰੂ।
ਆ ਇੱਥੋਂ ਦਿਖਾ ਕੇ ਜਿਵੇਂ ਪੂੰਛ ਪਾਂਛ ਐ ਫੜੀ ਖੜਿਆ, ਇਧਰ ਅਕਲ ਕਰਨੀ ਨਹੀਂ ਮੰਨਦੀ ਹੈ ਨਾ।
ਨਾ ਨਾ ਜੀ, ਪੂਰੇ ਨਸਲ ਉੱਪਰ ਵੀ ਕੱਲੀ ਕੱਲੀ, ਸਰੀਰ ਤੇ ਵੀ ਕੱਲੀ ਕੱਲੀ ਨਾੜ ਦੀ ਦੀ ਹਾਲ ਹੈ।
ਅਸਲ ਹਰਿਆਣੇ ਦੀ ਮੈਂ ਆ ਗਈ। ਠੀਕ ਹੈ ਗੱਲ, ਠੀਕ ਹੈ ਗੱਲ।
ਇਹ ਨਹੀਂ ਵੀ ਕੱਲੀ ਲੇਵੇ ਤੇ, ਸਰੀਰ ਤੇ।
ਆ ਜਾ ਕਰੀ ਅਗਲੇ ਨੰਬਰ ਤੇ, ਉਦੋਂ ਵੀ ਚੱਕਵੀਂ ਆ। ਆ ਜਾ ਚੋਬਰਾ, ਲੈ ਆ ਲੈ ਆ ਲੈ ਆ। ਇੱਥੋਂ ਮਾਰਨੀ ਫੇਸ ਕੁਆਲਿਟੀ ਦੇ ਕੈਮਰਾ ਕਰੀ। ਇਹ ਬਾਹਲੀ ਮਾਸੂਮ ਮਾਸੂਮ ਜੀ ਲੱਗਦੀ ਆ ਨਾ ਬੱਚਿਆਂ ਵਾਂਗੂ।
ਇਹ ਥੋੜਾ ਜਿਹਾ ਨਾ ਗਿੱਲਾ, ਇਹ ਥੋੜਾ ਗਿੱਲਾ ਰਹਿਣ ਚ ਭਾਲ ਪੈ ਗਈ।
ਠੀਕ ਆ, ਥੋੜੀ ਬਹੁਤੀ ਭਲ ਵਾਦੀ ਆ ਨਾ।
ਹਾਂਜੀ, ਦੂਜਾ ਸੂਆ ਜੀ,
ਸੂਆ ਸੂਆ ਦੂਜਾ, ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਹੈਗੀ ਅੱਜ ਸੱਤਵਾਂ ਅੱਠਵਾਂ ਦਿਨ ਹੀ ਆ ਜੀ।
ਸੱਤਾਂ ਅੱਠਾਂ ਦਿਨਾਂ ਦੀ ਸੂਈ, ਦੂਜਾ ਸੂਆ।
ਹਾਂਜੀ,
ਇਹ ਕਮਾਲਾ ਕਮਾਲਾ, ਇੱਥੋਂ ਕਮਾਲਾ ਚੋਬਰਾ, ਕੁੰਡਿਆਂ ਤੋਂ ਮਾੜੀ ਜੀ ਗੌਰ ਰੱਖਿਆ ਕਰ, ਪੈਰ ਤੇ ਲੱਗ ਜਾਂਦਾ ਕਈ ਵਾਰੀ। ਇਹ ਲਿਆ ਲਿਆ ਆਰਡਰ ਤਾਂ ਫੋਰ ਬਾਈ ਫੋਰ ਵਾਲਾ ਸਿਸਟਮ ਹੀ ਆ ਨਾ।
ਆ ਜਰਸੀ ਗਾਊ ਨੂੰ ਨਹੀਂ ਐਡਾ ਲਵਾ ਲੇਵਾ ਲੱਗਦਾ ਜਿੱਡਾ ਇਹਨੂੰ ਲੇਵਾ ਲੱਗਾ ਹੈ ਜੀ,
ਠੀਕ ਹੈ ਗੱਲ, ਗਾਵਾਂ ਨਾਲ ਦਾ ਕੰਮ ਹੀ ਆ।
ਪੂਰਾ ਜੀ। ਤੇ ਵੀਹ ਕਿਲੋ ਦੀ ਇੱਦੇ ਇੱਕੀ ਬਾਈ ਦੀ ਦਵਾਂਗੇ ਅੱਬਲ ਦਾ, ਵੀਹ ਅੱਜ ਮਿਣ ਕੇ ਪੂਰਾ ਆ।
ਕਿੰਨਾ ਦੁੱਧ ਹਾਜ਼ਰ ਆ? ਲਿਆ ਲਿਆ ਆ ਵੀਹ ਬਾਈ ਕਹਿੰਦਾ ਅੱਜ ਚਾਹੇ ਵੀਹ ਕਿਲੋ ਅੱਜ ਮਿਣ ਕੇ ਲੈ ਜਾਓ, ਇੱਕੀ ਬਾਈ ਦੀ ਨਾ ਓਟੀ ਦੇ ਦਾਂਗੇ ਝੋਟੀ ਦੀ।
ਹਾਂ,
ਜਰਸੀ ਗਾਵਾਂ ਨੂੰ ਮਾਤ ਪਾਉਂਦੀ ਆ ਜਿੱਦਾਂ ਦਾ ਬਾਈ ਕਹਿੰਦਾ।
ਦਸਵਾਂ ਦਿਨ ਹੈ ਬਾਈ ਜੀ ਸੂਈ ਨੂੰ, ਵੀਹ ਕਿਲੋ ਦੁੱਧ ਮਿਣ ਦਵਾਂਗੇ
ਹਾਂਜੀ, ਦਸਾਂ ਦਿਨਾਂ ਦੀ ਸੂਈ ਕੋਲੇ ਵੀਹ ਕਿਲੋ ਹਾਜ਼ਰ ਆ। ਤੇ ਬਾਕੀ ਇੱਥੋਂ ਗਹਿਰੀ ਫੇਸ ਤੇ ਮਾਰਦੀ, ਉਹ ਚੀਜ਼ ਨਹੀਂ ਵੀ ਕੱਲਾ ਦੁੱਧ ਦੁੱਧ ਹੀ ਆ, ਨਾਲ ਨਾਲ ਬਿਊਟੀ ਵੀ ਮਿਲੂਗੀ, ਦੁੱਧ ਵੀ ਮਿਲੂਗਾ।
ਨਾ ਸਾਰੇ ਚੀਜ਼ਾਂ।
ਤੇ ਮਨੀ ਇਹ ਇਹ ਜੋੜਾ ਵੀ ਕਰ ਦਾਂਗੇ ਦੋਨੇ ਯਾਰ।
ਹਾਂ, ਜੇ ਕਿਸੇ ਬਾਈ ਜੀ ਨੇ ਲੈਣਾ, ਹਾਂਜੀ, ਤੇ ਆਪਾਂ ਜੋੜਾ ਇਹ ਜੋੜਾ, ਜੇ ਉਹ ਜੋੜਾ, ਜੇ ਤਿੰਨ ਇਕੱਠੀਆਂ ਲੈਣੀਆਂ, ਤਿੰਨ ਇਕੱਠੀਆਂ ਵੀ ਕਰ ਦਾਂਗੇ।
ਠੀਕ ਹੈ, ਠੀਕ ਹੈ, ਠੀਕ। ਇਹ ਐਦਾਂ ਐਦਾਂ ਦੇ ਕਹਿ ਲਈ ਅੱਜ ਜਹਾਜ਼ ਹੀ ਜਹਾਜ਼ ਹੀ ਜਹਾਜ਼ ਹੀ ਪਹੁੰਚੇ ਵੇ ਆ ਇਦਾਂ ਦੇ ਅੱਜ।
ਹੁਣ ਕਈ ਵੀਰ ਬਾਹਰੋਂ ਜਹਾਜ਼ ਹੀ ਪਹੁੰਚਿਆ, ਕਈ ਵੀਰ ਫੋਨ ਕਰਦੇ ਬਾਹਰ ਬੈਠੇ ਵੀ ਜੋੜਾ ਇਦਾਂ ਦਾ ਟੌਪ ਦਾ ਦੇ ਦੇ, ਫਿਰ ਆਹ ਜੋੜਾ ਟੌਪ ਦਾ ਹੀ ਆ ਜੀ।
ਠੀਕ ਹੈ। ਲੈ ਬਾਹਰ ਵਾਲੇ ਵਾਸਤੇ ਬਾਈ ਕਹਿੰਦਾ ਖਾਸ ਆਫਰ ਹੀ ਆ ਯਾਰ ਆਹ ਜੋੜੇ ਦੇ, ਕਿਸੇ ਬਾਹਰ ਵਾਲੇ ਸੱਜਣ ਨੇ ਜੋੜਾ ਲਿਜਾਣਾ।
ਆ ਜੇ ਆ ਵੀ ਜੋੜਾ ਲਊਗਾ ਤਾਂ ਤਾਂ ਵੀ ਪਹੁੰਚ ਆ।
ਠੀਕ ਆ ਗੱਲ, ਠੀਕ ਆ ਗੱਲ।
ਆ ਜੇ ਆ ਵੀ ਜੋੜਾ ਲਊਗਾ ਤੇ
ਬਾਹਰ ਬੈਠਿਆਂ ਨੂੰ ਸੋਚ ਹੁੰਦੀ ਆ, ਬਾਈ ਕਹਿੰਦਾ ਘਰ ਤੱਕ ਆਓ ਚੋਬਰ ਛੱਡ ਕੇ ਆਊਗਾ ਆ ਜੋੜਾ ਵੀ ਜੇ ਕਿਸੇ ਸੱਜਣ ਨੇ ਲੈਣਾ
ਆ
ਖੋਲਦਾ ਦਿਲ ਅੱਜ, ਦਿਲ ਖੋਲਦਾ।
ਆ ਤੇਰੇ ਸਦਕੇ।
ਦੋ ਝੋਟੀਆਂ ਨੇ ਲਊਗਾ ਪਹਿਲੀਆਂ, ਉਹ
ਹਾਂ
ਠੀਕ ਆ,
ਵੀ ਫਰੀ।
ਪਹੁੰਚ ਪਹੁੰਚ ਫਰੀ।
ਪਹੁੰਚ ਪਹੁੰਚ ਫਰੀ ਉਹਨਾਂ ਦੀ ਬਾਈ, ਆ ਦੋਵਾਂ ਦੀ ਵੀ ਪਹੁੰਚ ਪਹੁੰਚ ਇਹਨਾਂ ਦੀ ਵੀ
ਇਹ ਉਹਨਾਂ ਦੀ ਵੀ ਪਹੁੰਚ ਫਰੀ ਤੇ ਆ ਜੋੜੇ ਦੀ ਵੀ। ਠੀਕ ਹੈ ਗੱਲ, ਅੱਜ ਚੋਬਰ ਨੇ ਖੋਲਤਾ ਦਿਲ
ਹਾਂ,
ਪੰਜਾਬ ਦੇ ਵਿੱਚ ਪੂਰੇ ਐਨ ਪੂਰੀ
ਆਲ ਪੰਜਾਬ।
ਪੰਜਾਬ 'ਚ
ਧੱਕ ਪਵਾ ਦੇਵਾਂਗੇ, ਪੂਰੀ ਧੱਕ।
ਠੀਕ ਆ ਗੱਲ, ਬੋਲ ਮਨੀ ਨੰਬਰ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ। ਲੈ ਦੇ ਬਾਈ ਲੇਵਾ ਲੈ।
ਆ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜੇ ਕੋਈ ਸੱਜਣ ਦਾ ਇਦਾਂ ਦੇ ਤੋਹਫੇ ਲੈਣ ਦਾ ਸ਼ੌਕੀਨ ਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਕਰ ਲਿਓ। ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ। ਛੇ ਝੋਟੀਆਂ ਦਿਖਾਤੀਆਂ ਬਾਈ ਕੋਲੇ, ਤਸੱਲੀ ਕਰਕੇ ਲੈ ਜਿਓ। ਧੰਨਵਾਦ ਜੀ।